ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਦੀ ਚਾਲ ਚੱਲਦੀ ਰਹੀ। ਸਮਾਧੀ ਵਿੱਚ ਲੀਨ ਹੋ ਜਾਣਾ, ਕਈ ਕਈ ਘੰਟੇ ਸਮਾਧੀ ਤੋਂ ਉੱਠਣਾ ਹੀ ਨਹੀਂ, ਨਾ ਰੋਟੀ ਦਾ ਚਿੰਤਾ, ਨਾ ਕੋਈ ਕੁਛ ਮੂੰਹ ਪਾਣਾ, ਇਹੀ ਚਾਲ ਇਹਨਾਂ ਦੀ ਚੱਲਦੀ ਰਹੀ। ਫਿਰ ਮੱਝੀਆਂ ਵੀ ਦਿੱਤੀਆਂ ਚਾਰਨ ਵਾਸਤੇ, ਮੱਝਾਂ ਚਾਰਨ ਵਾਸਤੇ ਦਿੱਤੀਆਂ, ਮੱਝਾਂ ਚਰਨ ਲੱਗ ਗਈਆਂ, ਖੇਤਾਂ ਵਿੱਚ ਵੜ ਗਈਆਂ। ਗੁਰੂ ਨਾਨਕ ਦੇਵ ਜੀ ਦੀ ਸਮਾਧੀ ਲੱਗ ਗਈ। ਉਹ ਸਮਾਧੀ ਲੱਗੀ, ਮੱਝਾਂ ਜਿਹੜੀਆਂ ਸਨ ਸਾਰੀ ਖੇਤੀ ਉਜਾੜ ਗਈਆਂ। ਉਹ ਖੇਤੀ ਦਾ ਮਾਲਕ ਭੁੜਕਦਾ ਭੁੜਕਦਾ ਆਇਆ ਕਿ ਮੱਝਾਂ ਨੇ ਮਹਾਰਾਜ ਮੇਰੀ ਸਾਰੀ ਖੇਤੀ ਉਜਾੜ ਦਿੱਤੀ, ਕਿ ਮੈਂ ਜਾ ਕੇ ਸ਼ਿਕਾਇਤ ਲਾਨਾ ਹਾਂ, ਸਾਰੀ ਮੇਰੀ ਖੇਤੀ ਉਜੜੀ ਹੋਈ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਹਿਲਾਂ ਦੇਖ ਤਾਂ ਸਹੀ, ਤੇਰਾ ਇੱਕ ਪੱਠਾ ਨਹੀਂ ਹਿੱਲਿਆ ਹੋਇਆ, ਫਿਰ ਤੂੰ ਸ਼ਿਕਾਇਤਾਂ ਲਾਈਂ, ਫਿਰ ਤੂੰ ਝਗੜੇ ਪਾਈਂ, ਕਿਉਂ ਮੂੰਹ ਨੂੰ ਪੈਂਦਾ ਹੈ, ਤੇਰਾ ਉੱਥੇ ਇੱਕ ਪੱਠਾ ਨਹੀਂ ਹਿੱਲਿਆ ਪਿਆ। ਪਰ ਉਹ ਮੰਨੇ ਨਾ। ਰਾਏ ਬੁਲਾਰ ਜੀ ਨੂੰ ਕਿਹਾ, ਪਟਵਾਰੀ ਦਾ ਪੁੱਤਰ ਮੇਰੀ ਸਾਰੀ ਖੇਤੀ ਉਜਾੜ ਆਇਆ ਹੈ। ਜਾ ਕੇ ਰਾਏ ਬੁਲਾਰ ਨੇ ਸਾਰੀ ਪੈਮਾਇਸ਼ ਕੀਤੀ, ਪੱਠੇ ਦੁੱਗਣੇ ਖੜੇ ਹਨ, ਲਹਿ ਲਹਿਰਾ ਰਹੇ ਹਨ, ਹਰੇ ਹਰੇ ਪੱਠੇ ਦੁੱਗਣੇ ਹਰੇ ਹਰੇ ਲਹਿਰ ਲਹਿਰਾ ਰਹੇ ਹਨ। ਉਹ ਦੇਖ ਕੇ ਹੈਰਾਨ ਹੋ ਗਿਆ। ਉਹ ਕਹਿੰਦੇ ਇਹ ਬੜਾ ਵਲੀ ਹੈ, ਜ਼ਰੂਰ ਕਰਾਮਾਤੀ ਰੱਬ ਹੈ। ਫਿਰ ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਮੱਝਾਂ ਲੈ ਕੇ ਗਏ, ਉੱਥੇ ਧੁੱਪ ਆਈ, ਉੱਥੇ ਹੀ ਸੋ ਗਏ। ਸਾਰੇ ਦਰਖਤਾਂ ਦੇ ਪਰਛਾਵੇਂ ਹੋ ਗਏ, ਪਰ ਜਿਸ ਦਰਖਤ ਦੇ ਹੇਠਾਂ ਗੁਰੂ ਨਾਨਕ ਦੇਵ ਜੀ ਸੁੱਤੇ ਸਨ, ਉਹ ਪਰਛਾਵਾਂ ਢਲਿਆ ਹੀ ਨਾ, ਉਹ ਪਰਛਾਵਾਂ ਅਸਥਿਰ ਰਿਹਾ। ਜਦੋਂ ਰਾਏ ਬੁਲਾਰ ਨੇ ਦੇਖਿਆ ਸਾਰੇ ਪਰਛਾਵੇਂ ਢੱਲੇ ਹੋਏ ਹਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਰਛਾਵਾਂ ਸਥਿਰ ਹੋਇਆ ਪਿਆ ਹੈ, ਉਹ ਢਲਿਆ ਹੀ ਨਹੀਂ, ਤੇ ਧੁੱਪ ਨਾ ਪੈ ਜਾਵੇ ਮੇਰੇ ਮਾਲਕ ਤੇ। ਫਿਰ ਇਹਨੇ ਇਹ ਕੌਤਕ ਦੇਖਿਆ। ਫਿਰ ਇੱਕ ਵਾਰ ਗੁਰੂ ਨਾਨਕ ਦੇਵ ਮੱਝੀਆਂ ਚਾਰਦੇ, ਉੱਥੇ ਹੀ ਉਹਨਾਂ ਦੀ ਸਮਾਧੀ ਲੱਗ ਗਈ, ਲੰਮੇ ਪੈ ਗਏ, ਸਮਾਧੀ ਸਥਿਰ। ਇੱਕ ਸਰਪ ਆਇਆ, ਸਰਪ ਬੜਾ ਵੱਡਾ ਨਾਗ ਸਰਪ ਸੀ, ਉਹਨੇ ਛਾਂ ਕੀਤੀ ਹੋਈ ਸੀ, ਪੂਰੀ ਛਾਂ ਗੁਰੂ ਨਾਨਕ ਦੇਵ ਜੀ ਦੇ ਉੱਪਰ, ਕਿ ਧੁੱਪ ਨਾ ਲੱਗੇ। ਰਾਏ ਬੁਲਾਰ ਜੀ ਨੇ ਦੇਖਿਆ, ਡਰ ਗਿਆ ਕਿ ਸਰਪ ਬੜਾ ਨਾਗ, ਬੜਾ ਬਲੀ ਨਾਗ ਹੈ, ਦੇਖਾਂ ਕਿਹੜਾ ਨੀਗਰ ਸੁੱਤਾ ਹੋਇਆ ਹੈ, ਉਹ ਖਾ ਹੀ ਨਾ ਜਾਏ, ਵੱਢ ਨਾ ਜਾਏ। ਜਦੋਂ ਦੇਖਿਆ ਪਟਵਾਰੀ ਦਾ ਪੁੱਤਰ ਨਾਨਕ ਹੈ। ਥੋੜ੍ਹੀ ਦੇਰ ਦੇਖਿਆ ਸਰਪ ਦਾ ਪਤਾ ਹੀ ਨਹੀਂ ਕਿੱਥੇ ਲੋਪ ਹੋ ਗਿਆ। ਇਹ ਵੀ ਕੌਤਕ ਉਹਨੇ ਆਪਣੀਆਂ ਅੱਖਾਂ ਨਾਲ ਦੇਖਿਆ। ਹਰ ਰਾਏ ਬੁਲਾਰ ਜੀ, ਰਾਏ ਬੁਲਾਰ ਨੂੰ ਸਾਰੀ ਸੋਝੀ ਸੀ ਕਿ ਇਹ ਦੁਨੀਆ ਨੂੰ ਤਾਰਨ ਆਇਆ ਹੈ, ਇਹ ਦੁਨੀਆ ਨੂੰ ਪਾਪ ਕਰਮਾਂ ਨੂੰ, ਪਾਪੀਆਂ ਨੂੰ ਤਾਰਨ ਆਇਆ ਹੈ, ਕਿਉਂਕਿ ਕਲਯੁੱਗ ਵਿੱਚ ਬੜੇ ਪਾਪ ਵਧੇ ਹੋਏ ਸਨ, ਕਿ ਇਹ ਭਵ ਸਾਗਰ ਤੋਂ ਪਾਪੀਆਂ ਨੂੰ ਤਾਰਨ ਵਾਸਤੇ ਆਇਆ ਹੈ। ਫਿਰ ਗੁਰੂ ਨਾਨਕ ਦੇਵ ਜੀ ਦੀ ਚਾਲ ਇਹੀ ਚੱਲਦੀ ਰਹੀ, ਨਾ ਖਾਣ ਨਾ ਪੀਣ, ਫਿਰ ਗੁਰੂ ਨਾਨਕ ਦੇਵ ਜੀ ਚਾਲ ਇਹੀ ਰਹੀ। ਜਦੋਂ ਪਿਤਾ ਨੇ ਦੇਖਿਆ, ਮਾਤਾ ਨੇ ਦੇਖਿਆ ਕਿ ਨਾਨਕ ਬੋਲਦਾ ਵੀ ਨਹੀਂ, ਕੁਝ ਖਾਂਦਾ ਪੀਂਦਾ ਵੀ ਨਹੀਂ, ਕਹਿੰਦੇ ਕੁਛ ਕੀ ਕਰੀਏ ਅਸੀਂ। ਉਹਨਾਂ ਨੇ ਕੀ ਕੀਤਾ, ਜੈ ਰਾਮ ਕੋਲ ਸੁਲਤਾਨਪੁਰ ਮੋਦੀ ਖਾਨੇ ਚਲਾਉਣ ਵਾਸਤੇ ਮੋਦੀ ਖਾਨਾ ਲੈ ਦਿੱਤਾ ਜੈ ਰਾਮ ਨੇ। ਪੰਦਰਾਂ ਸੌ ਸੰਤਾਲੀ ਵਿੱਚ ਮੱਘਰ ਦੀ ਪੁੰਨਿਆ ਨੂੰ ਮੋਦੀ ਖਾਨਾ ਲੈ ਦਿੱਤਾ ਕਿ ਇਹ ਮੋਦੀ ਖਾਨਾ ਚਲਾਏਗਾ, ਕੋਈ ਵਪਾਰ ਕਰੇਗਾ, ਕੁਛ ਇਹਨੂੰ ਪਤਾ ਲੱਗੇਗਾ ਦੀਨ ਦੁਨੀਆ ਦਾ, ਦੁਨੀਆਦਾਰੀ ਦਾ। ਦੇਖੋ ਉੱਥੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਵਡਿਆਈ ਨਹੀਂ ਰੱਖੀ। ਆਪ ਤੇਰਾ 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 ਤੋਲਦੇ ਰਹੇ, ਤੇਰਾ ਤੇਰਾ ਕਰਕੇ ਜਿਹੜਾ ਆਵੇ ਤੇਰਾ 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 ਤੇਰਾ। ਕੋਈ ਗੁਰਾ ਗਰੀਬ ਆਵੇ, ਕੋਈ ਫਕੀਰ ਆਵੇ, ਉਹਨਾਂ ਦੀਆਂ ਝੋਲੀਆਂ ਭਰਦੀਆਂ ਜਾਣ। ਲੋਕ ਦੇਖ ਕੇ ਹੈਰਾਨ ਹੋ ਗਏ, ਮੋਦੀ ਦਾ ਘਰ, ਮੋਦੀ ਦਾ ਖਾਨਾ ਲੁਟਾਉਂਦਾ ਪਿਆ ਹੈ। ਤੇਰਾ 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 ਕਰਕੇ ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੇਰਾ ਤੇਰਾ ਕਰਕੇ ਭਰਦਾ ਰਹੇ ਝੋਲੀਆਂ। ਇਹ ਗੁਰੂ ਨਾਨਕ ਦੇਵ ਜੀ ਨੇ ਬਾਲੇ ਨੂੰ ਵਡਿਆਈ ਦਿੱਤੀ, ਪੈਸੇ ਦੀ ਹਿਸਾਬ ਕਿਤਾਬ ਦੀ ਆਪਣੀ ਵਡਿਆਈ ਨਹੀਂ ਰੱਖੀ, ਮਰਦਾਨੇ ਨੂੰ ਦਿੱਤੀ ਕਿ ਇਹ ਵਡਿਆਈ। ਉਹ ਕਹਿੰਦਾ ਮੈਂ ਇੱਕ ਮਰਾਸੀ ਡੂਮ ਕਿਵੇਂ ਜਾਣ ਸਕਦਾ ਵਾਂ ਹਿਸਾਬ ਕਿਤਾਬ ਨੂੰ, ਤੁਸੀਂ ਇਤਨੇ ਵੱਡੇ ਮਾਲਕ ਦਾਤੇ। ਉਹ ਕਹਿੰਦੇ ਨਹੀਂ, ਤੂੰ ਹਿਸਾਬ ਕਿਤਾਬ ਦਾ ਬਣਾ ਰੱਖ, ਮੈਂ ਤੋਲਣਾ। ਉਹ ਤੋਲਣ ਵਾਸਤੇ ਬੈਠੇ ਹੈ। ਤੇਰਾ ਤੇਰਾ ਕਰਕੇ ਝੋਲੀਆਂ ਭਰਦੇ ਜਾਣ, ਕੋਈ ਗਰੀਬ, ਕੋਈ ਭੁੱਖਾ, ਕੋਈ ਨੰਗਾ, ਸਭ ਦੀਆਂ ਝੋਲੀਆਂ ਭਰੀਆਂ। ਬੜੀ ਵਾਰੀ ਸ਼ਿਕਾਇਤ ਹੋਈ ਮੋਦੀ ਖਾਨੇ ਕਿ ਤੇਰਾ ਮੋਦੀ ਲੁਟਾਉਂਦਾ ਹੈ, ਗੁਰੂ ਨਾਨਕ ਨਿਰੰਕਾਰੀ ਤੇਰੀ ਮੋਦੀ ਨੂੰ ਲੁਟਾਉਂਦਾ ਪਿਆ ਹੈ।